ਕੀ ਮਜਾਲ ਆ ਸੂਰੀ ਬਕਵਾਸ ਕਰ ਜੇ, ਸਾਡੀ ਤਾਂ ਜੁੱਤੀ ਤਕੜੀ ਆ ਬਹੁਤ, ਅਸੀਂ ਤਾਂ ਪਰਸਨਲੀ ਨਹੀਂ ਬਰਦਾਸ਼ਤ ਕਰ ਸਕਦੇ ਇਹਨਾਂ ਨੂੰ ਸਿਰ ਤੇ ਬੈਠਦੇ ਹੋਏ ਨੂੰ। ਜੰਗ ਚੋਂ ਤੁਸੀਂ ਜਿੱਦਣ ਸਮਝੋਗੇ ਜੰਗ ਚੋਂ ਨਾ ਉਹ ਮਾਰਨਾ ਚਾਹੁੰਦੇ ਨੇ, ਤੁਸੀਂ ਬਚਣਾ ਹੈ, ਠੀਕ ਹੈ, ਉਦਣ ਤੁਹਾਡਾ ਹੱਲ ਹੋ ਜਾਊਗਾ। ਜੇ ਤੁਸੀਂ ਸਮਝੋਗੇ ਐ ਨਹੀਂ ਫਿਰੀ ਜਾਓਗੇ ਜੀ ਹਾਂ ਜੀ ਮੈਂ ਅੱਜ ਗੱਡੀ ਲੈ ਲੈਣਾ, ਅੱਜ ਮੈਂ ਇੱਧਰ ਲੈ ਲੈਣਾ, ਸੋਚ ਤੁਹਾਡੀ ਹੈਗੀ ਨਹੀਂ ਕੋਈ, ਵਿਚਾਰਧਾਰਾ ਤੁਹਾਡੀ ਹੈਗੀ ਨਹੀਂ ਕੋਈ, ਫਿਰ ਖਾਈ ਜਾਓ ਭਾਈ ਛਿੱਤਰ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਨਿਕਲੇ ਹੋਏ ਨਾ ਰਾਹਾਂ ਦੇ, ਸਾਨੂੰ ਤਾਂ ਪਤਾ ਪਤਾ ਮਰੇ ਜਾਣਾ ਇੱਕ ਦਿਨ, ਹੈ ਨਾ, ਠੀਕ ਹੈ, ਕਿਉਂਕਿ ਕੋਈ ਪਸੰਦ ਥੋੜ੍ਹੀ ਕਰਦੀ ਹੈ ਸੈਂਟਰ ਇਹਨਾਂ ਗੱਲਾਂ ਨੂੰ, ਠੀਕ ਹੈ। ਪਰ ਆਪਾਂ ਤਾਂ ਇਹ ਕਹਿੰਦੇ ਆ ਵੀ ਭਾਈ ਜਾਗ ਜੋ, ਠੀਕ ਹੈ, ਗੁਲਾਮ ਹੋ ਤੁਸੀਂ, ਹੈ ਨਾ, ਜਾਗ ਜੋ ਭਾਈ, ਆਜ਼ਾਦੀ ਦੀ ਸੋਚ ਰੱਖੋ ਇਹਨੂੰ ਦਿਮਾਗ ਨੂੰ। ਜਦੋਂ ਤੱਕ ਆਜ਼ਾਦ ਹੋਣ ਦੀ ਸੋਚ ਨਹੀਂ ਰੱਖੋਗੇ ਤੁਸੀਂ ਸੰਘਰਸ਼ ਵੀ ਨਹੀਂ ਕਰ ਸਕਦੇ।
ਜੇਲ੍ਹ ਦੇ ਵਿੱਚ ਜਿਹੜਾ ਬੈਰਕ ਹੁੰਦਾ, ਉਹਦੀ ਕਿੰਨੀ ਕੈਪੈਸਿਟੀ ਹੁੰਦੀ ਹੈ, ਕਿੰਨੇ ਕੁ ਉੱਥੇ ਕੈਦੀ ਹੁੰਦੇ ਆ ਇਕੱਠੇ?
ਜੇਲ੍ਹ ਦੇ ਅੰਦਰ ਅਗਰ ਪ੍ਰਸ਼ਾਸਨ ਚਾਹੇ ਨਾ, ਅਸੀਂ ਸੂਰਜ ਵੀ ਨਹੀਂ ਦੇਖ ਸਕਦੇ। ਮਤਲਬ ਇਹ ਢਾਈ ਫੁੱਟ ਜਗ੍ਹਾ ਦਿੰਦੇ ਨੇ ਇੱਕ ਬੰਦੇ ਨੂੰ ਅੰਦਰ ਸੌਣ ਵਾਸਤੇ, ਢਾਈ ਫੁੱਟ ਜਗ੍ਹਾ ਹੈ, ਮਤਲਬ ਇਹ ਇੰਨੀ ਕੁ ਜਗ੍ਹਾ ਜਿਹਦੇ ਬੰਦਾ ਕਲਥ ਨਾ ਲੈ ਸਕਦਾ। ਇਹਦੇ ਅੰਦਰ ਤਾਂ ਚਿੱਟਾ ਲੈ ਲਾ, ਚਿੱਟਾ ਮਿਲ ਜੂਗਾ ਬਈ, ਠੀਕ ਹੈ, ਜਰਦਾ ਲੈ ਲਾ, ਸੋਲਾਂ ਸੌ ਰੁਪਏ ਦੀ ਪੂੜੀ ਜਰਦੇ ਦੀ ਮਿਲਦੀ ਹੈ ਅੰਦਰ। ਅੰਬਾਲੇ ਅੰਬਾਲੇ ਵਾਲੀ ਚ ਬਹੁਤ ਸਵਾਦ ਦੀ ਸਿਕਿਉਰਿਟੀ, ਹਾਈ ਸਿਕਿਉਰਿਟੀ ਜਿਹੜਾ ਅੰਬਾਲੇ ਵਾਲੀ 'ਚ ਨਹੀਂ ਜਾਂਦਾ ਸੀਗਾ, ਉੱਥੇ ਬਹੁਤ ਉਹਨਾਂ ਨੇ ਸਖਤ ਕਰਿਆ ਹੋਇਆ ਸੀ ਕੰਮ, ਉੱਥੇ ਨਹੀਂ ਬਿਲਕੁਲ ਵੀ ਨਹੀਂ ਜਾਂਦਾ ਸੀਗਾ।
ਨਾਲੇ ਕਹਿੰਦੇ ਹਾਈ ਸਿਕਿਉਰਿਟੀ ਜੇਲ੍ਹ।
ਅਸੀਂ ਕਿਉਂ ਝੂਠ ਬੋਲੀਏ, ਹੈ ਨਾ, ਪਰਮਾਤਮਾ ਨੂੰ ਜਾਣ ਦੇਣੀ। ਇਹਦੇ ਅੰਦਰ ਤਾਂ ਚਿੱਟਾ ਲੈ ਲਾ, ਚਿੱਟਾ ਮਿਲ ਜੂਗਾ। ਅਰਦਾਸ ਕਰੋ, ਇਹੋ ਜਿਹੀ ਇਹੋ ਜਿਹੀ ਇਹੋ ਜਿਹੀ ਇਹੋ ਜਿਹਾ ਖੋਪੜਾ ਖੋਲ ਦੂੰਗਾ ਨਾ, ਸਭ ਕੁਝ ਭਰ ਦੂਗਾ ਅੰਦਰ, ਆਪੇ ਭਰ ਦੂਗਾ। ਨਵਦੀਪ ਤਾਂ ਹੈਗਾ ਨਹੀਂ ਸੀ ਐਵੇਂ ਦਾ, ਨਵਦੀਪ ਨੂੰ ਤਾਂ ਪਤਾ ਹੀ ਨਹੀਂ ਸੀ ਸਿੱਖੀ ਦਾ ਫਲਸਫਾ ਕੀ ਹੈ, ਨਵਦੀਪ ਨੂੰ ਤਾਂ ਪਤਾ ਨਹੀਂ ਸੀ ਸਿੱਖੀ ਚੀਜ਼ ਕੀ ਹੈ, ਠੀਕ ਹੈ ਨਾ। ਪਰ ਉਹ ਜਦੋਂ ਤੁਸੀਂ ਅਰਦਾਸ ਕਰਦੇ ਹੋ, ਬਾਣੀ ਪੜ੍ਹਦੇ ਹੋ, ਸੱਚੇ ਹੁੰਦੇ ਹੋ, ਅਰਦਾਸ ਸੱਚੀ ਸੁਣਦਾ ਫਿਰ ਪਰਮਾਤਮਾ, ਉਹ ਇਹੋ ਜਿਹੇ ਇਹੋ ਜਿਹੇ ਰੋਮ ਖੋਲ੍ਹ ਦਿੰਦਾ ਨਾ।
ਇਸ ਵਕਤ ਅਸੀਂ ਪਟਿਆਲਾ ਦੇ ਵਿੱਚ ਮੌਜੂਦ ਹਾਂ। ਕੇਂਦਰੀ ਜੇਲ੍ਹ ਦੇ ਬਾਹਰ ਇਸ ਵਕਤ ਧਰਨਾ ਲੱਗਿਆ ਹੋਇਆ ਹੈ। Navdeep singh Jalbera ਵੀ ਇੱਥੇ ਪਹੁੰਚੇ ਹੋਏ ਹੈ। ਸੰਦੀਪ ਸਿੰਘ ਸੰਨੀ ਨੂੰ ਲੈ ਕੇ ਇਸ ਮਸਲਾ ਛਾਇਆ ਹੋਇਆ ਹੈ। ਸੰਦੀਪ ਸਿੰਘ ਸੰਨੀ ਦੇ ਉੱਤੇ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਕਿ ਅਟੈਕ ਹੋਇਆ, ਹਾਲਾਂਕਿ ਮੀਡੀਆ ਰਿਪੋਰਟਸ ਦੇ ਵਿੱਚ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸੰਦੀਪ ਸਿੰਘ ਸੰਨੀ ਨੇ ਅਟੈਕ ਕੀਤਾ ਹੈ ਤਿੰਨ ਸਾਬਕਾ ਪੁਲਿਸ ਮੁਲਾਜ਼ਮਾਂ ਦੇ ਉੱਤੇ, ਜੋ ਕਿ ਫੇਕ ਇਨਕਾਊਂਟਰ ਦੇ ਮਾਮਲੇ ਦੇ ਵਿੱਚ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਸਨ। ਉਹਨਾਂ ਨੂੰ ਸੀਬੀਆਈ ਕੋਰਟ ਵੱਲੋਂ ਸਜ਼ਾ ਹੋਈ ਸੀ ਝੂਠੇ ਮੁਕਾਬਲੇ ਕਰਨ ਦੇ ਵਿੱਚ ਸੱਤ ਨੌਜਵਾਨਾਂ ਦੇ ਕਤਲ ਦੇ ਮਾਮਲੇ ਦੇ ਵਿੱਚ। Navdeep singh Jalbera ਨੂੰ ਵੀ ਜੇਲ੍ਹ ਵਿੱਚ ਜਾਣਾ ਪਿਆ। ਹਾਲਾਂਕਿ ਜਿਹੜੇ ਮਸਲੇ ਸੀਗੇ ਤੁਹਾਡੇ ਕਿਸਾਨੀ ਵਾਲੇ ਸੀਗੇ, ਲੇਕਿਨ ਬਹੁਤ ਕੁਝ ਪਿਛਲੇ ਦਿਨਾਂ ਦੇ ਵਿੱਚ ਹੋਇਆ। ਹੁਣ ਹੜ੍ਹ ਆਏ ਆ, ਪ੍ਰਵਾਸੀਆਂ ਦਾ ਮੁੱਦਾ ਛਾਇਆ ਹੋਇਆ। ਇਹ ਜਿਹੜਾ ਮਸਲਾ ਹੈਗਾ ਜੇਲ੍ਹ ਦਾ, ਤੁਹਾਡਾ ਐਕਸਪੀਰੀਅੰਸ ਔਰ ਜਿਹੜਾ ਹੁਣ ਅੱਜ ਅਸੀਂ ਮਸਲਾ ਵੇਖ ਰਹੇ ਹਾਂ, ਮੈਂ ਜ਼ਰੂਰ ਚਾਹਾਂਗਾ ਤੁਸੀਂ ਆਪਣਾ ਜ਼ਰੂਰ ਐਕਸਪੀਰੀਅੰਸ ਸ਼ੇਅਰ ਕਰੋ, ਜੇਲ੍ਹਾਂ ਵਿੱਚ ਆਖਰ ਹੁੰਦਾ ਕੀ ਹੈ।
ਦੇਖੋ ਗੱਲ ਕੀ ਹੈ ਬਾਈ, ਪ੍ਰਸ਼ਾਸਨ ਨੇ ਇੱਕ ਨੈਰੇਟਿਵ ਚਲਾਇਆ ਵੀ ਕਹਿੰਦਾ ਸੰਦੀਪ ਸੰਨੀ ਨੇ ਪੁਲਿਸ ਵਾਲਿਆਂ ਦਾ ਅੰਦਰ ਰਾੜਾ ਰੂੜਾ ਮਾਰੀ ਹੈ, ਹੈ ਨਾ, ਜੋ ਵੀ ਕਰਿਆ ਉਹ ਪੁਲਿਸ ਵੱਲੋਂ ਦਿੱਤਾ ਗਿਆ। ਦੇਖੋ ਇਹਨਾਂ ਕੋਲ ਸ਼ਾਸਨ ਆ, ਪ੍ਰਸ਼ਾਸਨ ਆ, ਹੈ ਨਾ, ਸੱਤਾ ਇਹਨਾਂ ਕੋਲ, ਜਿਸ ਹਿਸਾਬ ਨਾਲ ਇਹਨਾਂ ਦਾ ਜੀ ਕਰਦਾ ਉਸ ਹਿਸਾਬ ਦੇ ਬਿਆਨ ਬਾਹਰ ਆ ਜਾਂਦੇ ਨੇ ਮੀਡੀਆ ਦੇ ਅੰਦਰ।
ਪਰ ਗੱਲ ਇਹ ਵੀ ਦੇਖਣ ਵਾਲੀ ਹੈ ਨਾ ਵੀ ਸੰਦੀਪ ਸਿੰਘ ਸੰਨੀ ਨੂੰ ਤਿੰਨ ਸਾਲ ਹੋ ਗਏ ਜੇਲ੍ਹ ਦੇ ਅੰਦਰ, ਅੱਜ ਤੱਕ ਕਦੇ ਕੋਈ ਸ਼ਿਕਾਇਤ ਆਈ ਆ ਵੀ ਉਹਨੇ ਕਿਸੇ ਦਾ ਉਂਗਲੀ ਵੀ ਲਾਈ ਹੋਵੇ? ਹੁਣ ਗੱਲ ਆ ਜਾਂਦੀ ਹੈ ਜੇਲ੍ਹ ਦੇ ਅੰਦਰ ਦੀ। ਜੇਲ੍ਹ ਦੇ ਅੰਦਰ ਅਗਰ ਪ੍ਰਸ਼ਾਸਨ ਚਾਹੇ ਨਾ, ਅਸੀਂ ਸੂਰਜ ਵੀ ਨਹੀਂ ਦੇਖ ਸਕਦੇ। ਆਪਸ ਦੇ ਮੇਲ ਮਿਲਾਪ ਤਾਂ ਬਹੁਤ ਦੂਰ ਦੀ ਗੱਲ ਹੈ, ਠੀਕ ਹੈ। ਇਹ ਕਹਿੰਦੇ ਚੱਕੀਆਂ 'ਚ ਰੌਲਾ ਹੋਇਆ, ਚੱਕੀਆਂ ਬਲੋਕ ਹੈ ਨਾ, ਲਹਿਦਾ ਲਹਿਦਾ ਸਿਸਟਮ ਹੁੰਦਾ ਜੇਲ੍ਹ ਦੇ ਅੰਦਰ ਨਾ। ਕਈ ਬਲੋਕ ਨੇ ਅਲੱਗ-ਅਲੱਗ ਤਰੀਕੇ ਦੇ ਸਿਸਟਮ ਨਾਲ ਰੱਖੇ ਜਾਂਦੇ ਨੇ ਕੈਦੀ ਅੰਦਰ, ਹੈ ਨਾ।
ਹੂੰ ਹੂੰ
ਜੇ ਪ੍ਰਸ਼ਾਸਨ ਚਾਹੇ ਤਾਂ ਆਪਸ 'ਚ ਮੇਲ ਮਿਲਾਪ ਨਹੀਂ ਹੋ ਸਕਦਾ।
ਅੱਛਾ।
ਇਹ ਤਾਂ ਹੁਣ ਪ੍ਰਸ਼ਾਸਨ ਜਾਣਦਾ ਨਾ ਵੀ ਉਹ ਨੁਕਸਾਨ ਕਰਾਉਣਾ ਚਾਹੁੰਦੇ ਸੀਗੇ ਸੰਦੀਪ ਸਿੰਘ ਸੰਨੀ ਤਾਂ ਉਹਨਾਂ ਨੂੰ ਕਿਉਂ ਇਕੱਠੇ ਕਰਿਆ।
ਜੇਲ੍ਹ ਦੇ ਵਿੱਚ ਜਿਹੜਾ ਬੈਰਕ ਹੁੰਦਾ, ਉਹਦੀ ਕਿੰਨੀ ਕੈਪੈਸਿਟੀ ਹੁੰਦੀ ਹੈ, ਕਿੰਨੇ ਕੁ ਉੱਥੇ ਕੈਦੀ ਹੁੰਦੇ ਆ ਇਕੱਠੇ?
ਅਲੱਗ-ਅਲੱਗ ਹੁੰਦਾ ਜਿਹੜਾ ਦਾ ਹਿਸਾਬ ਨਾ, ਜਿਵੇਂ ਪਟਿਆਲੇ 'ਚ ਸੀਗਾ, ਇੱਥੇ ਤਾਂ ਅੱਸੀ ਸੌ ਬੰਦਾ ਪੜਿਆ ਰਹਿੰਦਾ ਸੀਗਾ ਇੱਕ ਬੈਰਕ 'ਚ, ਹੈ ਨਾ। ਇਸ ਹਿਸਾਬ ਨਾਲ ਵੱਡੀਆਂ ਸੀਗੀਆਂ, ਕਿਉਂਕਿ ਮੈਂ ਤਕਰੀਬਨ ਸਾਰੀਆਂ ਬੈਰਕਾਂ 'ਚ ਗਿਆ ਨਾ, ਦੀਆਂ ਵੱਡੀਆਂ ਹੀ ਨੇ, ਹੈ ਆ ਜਾਂਦੇ ਨੇ ਸੱਤਰ ਅੱਸੀ ਸੌ ਬੰਦਾ, ਹੈ ਨਾ।
ਅੱਛਾ।
ਜਿਵੇਂ ਅੰਬਾਲਾ ਸੀਗਾ, ਉੱਥੇ ਚਾਲੀ ਕੁ ਬੰਦਿਆਂ ਦੀ ਕਪੈਸਿਟੀ ਸੀਗੀ, ਹੈ ਨਾ।
ਹਾਂ।
ਚਾਲੀ ਬੰਦੇ ਕਿਤੇ ਬੱਤੀਆਂ ਦੀ ਸੀਗੀ, ਮਤਲਬ ਇਹ ਢਾਈ ਫੁੱਟ ਜਗ੍ਹਾ ਦਿੰਦੇ ਨੇ ਇੱਕ ਬੰਦੇ ਨੂੰ ਅੰਦਰ ਸੌਣ ਵਾਸਤੇ। ਢਾਈ ਫੁੱਟ ਜਗ੍ਹਾ ਹੈ, ਮਤਲਬ ਇੱਕ ਇੰਨੀ ਇਹ ਇੰਨੀ ਕੁ ਜਗ੍ਹਾ ਜਿਹਦੇ ਬੰਦਾ ਕਲਥਣ ਲੈ ਸਕਦਾ ਹੈ।
ਅੱਛਾ। ਅੱਛਾ।
ਬੱਤੀ ਬੰਦੇ ਦੀ ਜਗ੍ਹਾ, ਉਹਦੇ ਚਾਲੀ ਠੁੱਸਦੇ ਨੇ, ਮਤਲਬ ਦੋ ਫੁੱਟ ਰਹਿ ਜਾਂਦੀ, ਡੇਢ ਰਹਿ ਜਾਂਦੀ ਹੈ। ਬਸ ਸੌਣਾ ਹੀ ਹੁੰਦਾ ਰਾਤ ਨੂੰ। ਦਿਨ 'ਚ ਤਾਂ ਬੰਦਾ ਘੁੰਮਦਾ ਰਹਿੰਦਾ ਬਾਈ ਸਾਰਾ ਦਿਨ, ਹੈ ਨਾ। ਰਾਤ ਨੂੰ ਹੁੰਦਾ ਵੀ ਚੱਲ ਭਾਈ ਸੋ ਜੋ, ਹੈ ਨਾ। ਬਸ ਕਈ ਵਾਰ ਤਾਂ ਐਸਾ ਹੁੰਦਾ ਵੀ ਸ਼ਾਇਦ ਕਲਥਣ ਦੀ ਵੀ ਜਗ੍ਹਾ ਨਹੀਂ ਮਿਲਦੀ, ਵੀ ਹਾਂ ਬੰਦਾ ਇੱਧਰ ਉੱਧਰ ਵੀ ਨਹੀਂ ਹੋ ਸਕਦਾ, ਇੰਨਾ ਵੀ ਭਰ ਦਿੰਦੇ ਨੇ ਜੇਲ੍ਹ ਨੂੰ, ਹੈ ਨਾ। ਕੈਦੀ ਬਹੁਤ ਨੇ ਅੰਦਰ ਤੇ ਅਲੱਗ-ਅਲੱਗ ਜੇਲ੍ਹਾਂ ਦਾ ਹਿਸਾਬ ਕਿਤਾਬ ਆ।
ਅੱਛਾ।
ਇਸ 'ਚ ਤਾਂ ਨਸ਼ਾ ਹੀ ਬਹੁਤ ਆ ਜੇਲ੍ਹ 'ਚ, ਹੱਦ ਤੋਂ ਜ਼ਿਆਦਾ। ਇਹ ਤਾਂ ਸਭ ਕੁਝ ਜਾਂਦਾ ਬਾਹਰੋਂ ਅੰਦਰ, ਸਭ ਕੁਝ ਜਾਂਦਾ। ਠੀਕ ਆ।
ਨਾਲੇ ਨਾਲੇ ਕਹਿੰਦੇ ਹਾਈ ਸਿਕਿਉਰਿਟੀ ਜੇਲ੍ਹ।
ਅੰਬਾਲੇ ਅੰਬਾਲੇ ਵਾਲੀ 'ਚ ਨਹੀਂ, ਵਾਹ ਸਵਾਹ ਦੀ ਸਿਕਿਉਰਿਟੀ, ਹਾਈ ਸਿਕਿਉਰਿਟੀ ਜੇਲ੍ਹ ਅੰਬਾਲੇ ਵਾਲੀ 'ਚ ਨਹੀਂ ਜਾਂਦਾ ਸੀਗਾ। ਉੱਥੇ ਬਹੁਤ ਉਹਨਾਂ ਨੇ ਸਖਤ ਕਰਿਆ ਹੋਇਆ ਸੀ ਕੰਮ, ਉੱਥੇ ਨਹੀਂ ਬਿਲਕੁਲ ਵੀ ਨਹੀਂ ਜਾਂਦਾ ਸੀਗਾ। ਅਸੀਂ ਕਿਉਂ ਝੂਠ ਬੋਲੀਏ, ਹੈ ਨਾ, ਪਰਮਾਤਮਾ ਨੂੰ ਜਾਣ ਦੇਣੀ। ਇਹਦੇ ਅੰਦਰ ਤਾਂ ਚਿੱਟਾ ਲੈ ਲਾ, ਚਿੱਟਾ ਮਿਲ ਜਾਊਗਾ ਬਈ, ਠੀਕ ਹੈ। ਜਰਦਾ ਲੈ ਲਾ, ਸੋਲਾਂ ਸੌ ਰੁਪਏ ਦੀ ਪੂੜੀ ਜਰਦੇ ਦੀ ਮਿਲਦੀ ਹੈ ਅੰਦਰ। ਜੋ ਮਰਜ਼ੀ ਲੈ ਲਓ ਅੰਦਰ, ਕੀ ਨਹੀਂ ਮਿਲਦਾ, ਸਭ ਕੁਝ ਮਿਲਦਾ। ਇਹ ਆਪ ਨਹੀਂ ਖਾਂਦੇ ਪੁਲਿਸ ਵਾਲੇ, ਵਿੱਚ ਇਹਨਾਂ ਦੀ ਕਮਿਸ਼ਨ ਹੁੰਦੀ ਹੈ ਸਾਰਿਆਂ ਦੀ। ਕੀ ਮਤਲਬ ਸੀ ਇਕੱਠੇ ਕਰਨ ਦਾ? ਠੀਕ ਹੈ ਸਾਡਾ
ਤੁਸੀਂ ਕਹਿ ਰਹੇ ਹੋ ਇਹਦੇ ਵਿੱਚ ਇੱਕ ਸਾਜ਼ਿਸ਼ ਸੀ ਕਿ ਇੱਕ ਇੱਕ ਬੈਰਕ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ, ਪਰਿਵਾਰ ਵੱਲੋਂ ਪਰਿਵਾਰ ਵੱਲੋਂ ਵੀ ਇਹ ਕਿਹਾ ਜਾ ਰਿਹਾ, ਮੈਂ ਹੁਣੀ ਗੱਲਬਾਤ ਕੀਤੀ ਪਰਿਵਾਰ ਵੱਲੋਂ, ਉਹ ਕਹਿੰਦੇ ਕਿ ਅਸੀਂ ਇੱਕ ਸਾਲ ਤੋਂ ਇਹ ਅਰਜ਼ੀਆਂ ਪਾ ਰਹੇ ਹਾਂ ਕਿ ਸੰਦੀਪ ਸਿੰਘ ਸੰਨੀ ਨੂੰ ਅਲੱਗ ਕੀਤਾ ਜਾਵੇ।
ਹਾਂ ਬਿਲਕੁਲ ਜਾਵੇ, ਹੈ ਨਾ। ਦੇਖੋ ਉਹ ਵੀ ਗੱਲ ਆਈ ਸਾਹਮਣੇ ਸਾਡੀ ਵੀ, ਦੇਖੋ ਜੋ ਗੱਲਾਂ ਹੋਈਆਂ, ਹੈ ਨਾ, ਅਸੀਂ ਵੀ ਉਸ ਹਿਸਾਬ ਨਾਲ ਤੱਤ ਕੱਢਦੇ ਹਾਂ। ਅਸੀਂ ਵੀ ਜੇਲ੍ਹਾਂ ਕੱਟੀਆਂ ਹੋਈਆਂ ਨੇ, ਸਾਨੂੰ ਅੰਦਰ ਦੇ ਸਿਸਟਮ ਦਾ ਵੀ ਪਤਾ, ਸਾਨੂੰ ਇਹ ਵੀ ਪਤਾ ਵੀ ਅੰਦਰ ਤਸ਼ੱਦਦ ਕਿੰਨੀ ਕਰਦੇ ਨੇ ਪੁਲਿਸ ਵਾਲੇ, ਠੀਕ ਹੈ।
ਅੱਛਾ, ਜੇਲ੍ਹ ਜੇ
ਤੇ ਜੇ ਜਿਹੜਾ ਅੱਜ ਮਲਾਪ ਨਹੀਂ ਹੋ ਰਿਹਾ, ਉਹ ਕਿਉਂ ਨਹੀਂ ਹੋ ਰਿਹਾ, ਹੈ ਨਾ? ਕਿਉਂਕਿ ਉਹਦੇ ਤਸ਼ੱਦਦ ਬਹੁਤ ਕਰਿਆ ਹੋਇਆ ਆ। ਤੇ ਜਿਵੇਂ ਜਿਵੇਂ ਟਾਈਮ ਡਾਊਨ ਹੁੰਦਾ ਚਲਿਆ ਜਾਊਗਾ, ਉਹ ਸੱਟਾਂ ਘੱਟ ਹੁੰਦੀਆਂ ਚਲੀ ਜਾਂਦੀਆਂ। ਮੈਡੀਕਲ 'ਚ ਹੁੰਦੇ ਕੁਛ ਨਹੀਂ, ਜੇ ਮੈਡੀਕਲ ਤੋਂ ਅੱਜ ਵੀ ਕਰਾ ਲੈਣ, ਇਹਨਾਂ ਦੇ ਹੱਥ 'ਚ ਹੁੰਦੇ ਨੇ ਡਾਕਟਰ। ਕਿੰਨਾ ਕੁ ਇੱਥੇ ਇਨਸਾਫ ਹੈਗਾ ਇੱਥੇ ਦੇ ਕਾਨੂੰਨ 'ਚ ਭਾਈ? ਦਰਿੰਦਗੀ ਹੈ ਇੱਥੇ, ਇਨਸਾਫ ਇਨਸੂਫ ਕੁਛ ਨਹੀਂ ਹੈਗਾ, ਠੀਕ ਹੈ। ਉਹ ਆਪਣੇ ਹਿਸਾਬ ਨਾਲ ਰਿਪੋਰਟਾਂ ਬਣਾ ਲੈਂਦੇ ਨੇ, ਸਭ ਕੁਝ ਕਰ ਲੈਂਦੇ ਨੇ, ਕਿਉਂਕਿ ਪਾਵਰ ਆ ਭਾਈ ਇਹਨਾਂ ਦੇ ਹੱਥ 'ਚ ਨਾ, ਕਿਉਂ ਰਾਜ ਇਹਨਾਂ ਦਾ ਆ, ਪਾਵਰ ਇਹਨਾਂ ਦੀ ਆ। ਅਸੀਂ ਤਾਂ ਸਿਰਫ ਲੜ ਸਕਦੇ ਹਾਂ। ਸਾਨੂੰ ਪਤਾ ਲੱਗਿਆ ਵੀ ਭਰਾ ਦੇ ਪਰਿਵਾਰ ਨਾਲ ਮੁਲਾਕਾਤ ਨਹੀਂ ਹੋਣ ਦਿੱਤੀ ਜਾ ਰਹੀ ਤੇ ਭਰਾ ਦਾ ਮੈਡੀਕਲ ਨਹੀਂ ਹੋਣ ਤੇ ਜਾ ਰਿਹਾ। ਅਸੀਂ ਦਰਦ ਰੱਖਦੇ ਹਾਂ ਕੌਮ ਦਾ, ਹੈ ਨਾ, ਆਪਣੇ ਭਰਾਵਾਂ ਦਾ, ਕਿਉਂਕਿ ਚੜ੍ਹਦੀ ਕਲਾ ਵਾਲਾ ਸੂਰਮਾ ਆ। ਹੁਣ ਸਿੱਖ ਕੌਮ ਦਾ ਬਈ ਨਾ ਇਤਿਹਾਸ ਰਿਹਾ, ਸਿੱਖ ਕੌਮ ਕਦੇ ਕਿਸੇ ਦੇ ਜ਼ੁਲਮ ਨਹੀਂ ਕਰੇ ਕਰਦੀ ਹੈ ਨਾ। ਬਾਬੇ ਨਾਨਕ ਤੋਂ ਲੈ ਕੇ ਅੱਜ ਤੱਕ ਦਾ ਇਤਿਹਾਸ ਹੈ ਇਹ, ਚਾਹੇ ਦਸਾਂ ਗੁਰੂਆਂ ਦਾ, ਮਿਸਲਾਂ ਦਾ, ਮਹਾਰਾਜਾ ਰਣਜੀਤ ਸਿੰਘ ਦਾ, ਆਜ਼ਾਦੀ ਤੋਂ ਪਹਿਲਾਂ ਦਾ, ਬਾਅਦ ਦਾ, ਕਿੰਨਾ ਵੀ ਇਤਿਹਾਸ ਚੱਕ ਕੇ ਦੇਖ ਲਓ, ਸਿੱਖ ਕੌਮ ਨੇ ਕਦੇ ਵੀ ਕਿਸੇ ਤੇ ਜ਼ੁਲਮ ਨਹੀਂ ਕੀਤਾ, ਪਹਿਲਾ ਵਾਰ ਨਹੀਂ ਕੀਤਾ। ਅਸੀਂ ਹਮੇਸ਼ਾ ਐਕਸ਼ਨ ਦਾ ਰਿਐਕਸ਼ਨ ਕਰਦੇ ਹਾਂ। ਸੂਰੀ ਮਾਰਿਆ ਸੀਗਾ, ਕਿਉਂ ਮਾਰਿਆ ਸੀਗਾ? ਉਹ ਸਾਡੀਆਂ ਧੀਆਂ ਭੈਣਾਂ ਨੂੰ ਗਲਤ ਬੋਲਦਾ ਸੀਗਾ, ਸਿੱਖ ਕੌਮ ਦੀਆਂ। ਐਕਸ਼ਨ ਸੀ ਨਾ ਉਹਦਾ ਗੰਦਾ, ਤਾਂ ਉਹਨੂੰ ਰਿਐਕਸ਼ਨ ਵਜੋਂ ਉਹਨੂੰ ਗੱਡੀ ਚੜਾਇਆ ਗਿਆ। ਤੇ ਸਾਨੂੰ ਭਰਾ ਦੇ ਸਿੱਗੀ ਸਿਦਕ ਤੇ ਭਰਾ ਦੀ ਦਲੇਰੀ ਤੇ ਮਾਣ ਆ ਵੀ ਜਿਹੇ ਜੀ ਉਹ ਬਾਹਰ ਸਿਦਕ ਰੱਖਦਾ ਸੀ ਨਾ, ਸਿਧਾਂਤਾਂ ਤੇ ਚੱਲਦਾ ਸੀ, ਇਹੋ ਜਿਹੇ ਸਿਧਾਂਤ ਅੰਦਰ ਸੀਗੇ ਦੇਗ ਤੇ ਤੇਗ ਵਾਲਾ, ਵੀ ਨਿਮਰਤਾ ਨਾਲ ਆਉਂਗੇ ਤਾਂ ਦੇਗ ਛਕਾ ਕੇ ਭੇਜਾਂਗੇ, ਚੜ੍ਹ ਕੇ ਆਉਂਗੇ ਤਾਂ ਤੇਗ ਹੈਗੀ ਆ। ਉਹੀ ਚੱਲਿਆ ਅੰਦਰ। ਜਦੋਂ ਉਹ ਚੜ੍ਹ ਕੇ ਆਏ ਆਪਣੀ ਡਿਫੈਂਸ 'ਚ ਬਾਈ ਨੇ ਫਿਰ ਜਿੰਨਾ ਕੁ ਹੋਇਆ ਉਹਨਾਂ ਕੁ ਸੋਧਾ ਉਹਨਾਂ ਦਾ ਲਾਇਆ। ਠੀਕ ਹੈ।
ਸੂਰੀ ਦੀ ਗੱਲ ਹੋ ਰਹੀ ਹੈ, ਸੁਧੀਰ ਸੂਰੀ ਦੀ, ਜਿੱਦਾਂ ਤੁਸੀਂ ਵੀ ਕਿਹਾ ਹੈਗਾ ਵੀ ਉਹ ਗਲਤ ਬੋਲਦਾ ਸੀ। ਇਸ ਤਰੀਕੇ ਦੀ ਪਹਿਲਾਂ ਵੀ ਕਈ ਜਥੇਬੰਦੀਆਂ ਨੇ ਆਵਾਜ਼ ਚੁੱਕੀ ਸੀ ਕਿ ਸਰਕਾਰ ਇਹਦੇ ਉੱਤੇ ਰੋਕ ਲਾਵੇ,
ਸਰਕਾਰਾਂ ਸਰਕਾਰ ਤਾਂ ਚਾਹੁੰਦੀ ਨਹੀਂ ਕਦੇ ਮਾਹੌਲ ਠੀਕ ਹੋਵੇ। ਸਰਕਾਰਾਂ ਦੀ ਤਾਂ ਰਾਜਨੀਤੀ ਪਾੜ ਕੇ ਚੱਲਦੀ ਹੈ। ਸਰਕਾਰ ਨਹੀਂ ਕਦੇ ਵੀ ਕਰੂਗੀ। ਇਹਨਾਂ ਦੀ ਰਾਜਨੀਤੀ ਉਹ ਚੰਗੀ ਨਹੀਂ ਹੈਗੀ, ਇਹਨਾਂ ਦਾ ਰਾਜਤੰਤਰ ਠੀਕ ਨਹੀਂ ਹੈਗਾ। ਤੇ ਸਿੱਖਾਂ ਪ੍ਰਤੀ ਜੋ ਨਫ਼ਰਤ ਹੈ ਇਹਨਾਂ ਦੇ ਅੰਦਰ ਹੈ ਨਾ, ਉਹ ਜੱਗ ਜ਼ਾਹਿਰ ਹੈ। ਉਹ ਤੁਸੀਂ ਚੁਰਾਸੀ 'ਚ ਦੇਖ ਸਕਦੇ ਹੋ, ਜਦੋਂ ਅਟੈਕ ਹੁੰਦਾ ਦਰਬਾਰ ਸਾਹਿਬ, ਉਹ ਤੋਂ ਬਾਅਦ ਸਾਡੇ ਮੁੰਡੇ ਮਾਰੇ ਜਾਂਦੇ ਨੇ। ਬਈ ਇੰਨਾ ਕੁ ਤਸ਼ੱਦਦ ਕੀਤਾ ਗਿਆ ਨਾ ਸਾਡੀਆਂ ਭੈਣਾਂ, ਮਾਵਾਂ, ਸਾਡੇ ਬੱਚਿਆਂ ਤੇ, ਬਜ਼ੁਰਗਾਂ ਤੇ, ਨੌਜਵਾਨਾਂ ਤੇ। ਦੁਨੀਆ ਦਾ ਇਤਿਹਾਸ ਚੱਕ ਕੇ ਦੇਖ ਲਓਗੇ ਨਾ, ਇਤਿਹਾਸ ਕਹਿੰਦਾ ਮੈਂ, ਹੜੱਪਾ ਕਾਲ ਤੋਂ ਲੈ ਕੇ ਅੱਜ ਤੱਕ ਦੁਨੀਆ ਜਿੱਥੋਂ ਚੱਲੀ ਆ, ਜਿੱਥੇ ਦੇ ਰਿਕਾਰਡ ਪਏ ਨੇ। ਪਹਿਲਾਂ ਜੰਗਾਂ ਵੀ ਹੁੰਦੀਆਂ ਸੀਗੀਆਂ, ਆਹਮਣੇ ਸਾਹਮਣੇ ਦੀ ਜੰਗ ਹੁੰਦੀ ਸੀਗੀ, ਹਥਿਆਰ ਹੁੰਦੇ ਸੀ ਇੱਕ ਦੂਜੇ ਕੋਲ, ਇੰਨਾ ਗੰਦਾ ਤਸ਼ੱਦਦ ਨਹੀਂ ਕੋਈ ਕਰਦਾ ਸੀਗਾ। ਤੇ ਇਨਸਾਫ ਕੀ ਮਿਲਿਆ? ਉਹ ਟਾਈਟਲਰ ਵਰਗੇ ਨੂੰ ਇੱਕ ਦੋ ਨੂੰ ਫੜ ਕੇ ਉਹੀ ਸੀਗੇ, ਉਹ ਬਾਕੀ ਕਿੱਥੇ ਚਲੇ ਗਏ ਜਿਨ੍ਹਾਂ ਨੇ ਗਲਾਂ 'ਚ ਟਾਇਰ ਪਾਏ ਸੀਗੇ, ਹੈ ਨਾ? ਬਹੁਤ ਕੁਝ ਹੈ ਵੀਰੇ, ਹੈ ਨਾ, ਜਿਹੜਾ ਪਰਦੇ ਦੇ ਪਿੱਛੇ ਹੈ। ਫਿਰ ਕਹਿੰਦੇ ਵੀ ਰਾਜਤੰਤਰ ਠੀਕ ਨਹੀਂ ਹੈਗਾ। ਜੇ ਰਾਜਤੰਤਰ ਠੀਕ ਹੋਵੇ, ਕੀ ਲੋੜ ਆ ਭਾਈ ਸਾਨੂੰ ਸੂਰੀ ਨੂੰ ਮਾਰਨ ਦੀ? ਅਰ ਕੀ ਮਜਾਲ ਆ ਸੂਰੀ ਬਕਵਾਸ ਕਰ ਜੇ, ਠੀਕ ਹੈ ਨਾ? ਹੱਕ ਬਰਾਬਰ ਦੇ ਦੇਣੇ ਚਾਹੀਦੇ ਨਾ। ਫਰੀਡਮ ਆਫ ਸਪੀਚ ਆ ਤਾਂ ਫਿਰ ਫਰੀਡਮ ਆਫ ਸਪੀਚ
ਲੇਕਿਨ ਲਿਮਿਟ ਵੀ ਹੁੰਦੀ ਹੈ ਨਾ ਫਰੀਡਮ ਆਫ ਸਪੀਚ ਦੀ।
ਹਾਂ, ਵੀ ਲਿਮਟ ਤਾਂ ਹੋਣੀ ਚਾਹੀਦੀ ਹੈ, ਉਹਦੀ ਲਿਮਟ ਨੂੰ ਵੀ ਤਾਂ ਤੈਅ ਫਿਰ ਸਰਕਾਰਾਂ ਨੇ ਕਰਨਾ ਹੁੰਦਾ। ਲੈਂਡ ਪੂਲਿੰਗ ਲੈ ਕੇ ਆਈ, ਕਹਿੰਦੇ ਪ੍ਰਵਾਸੀਆਂ ਨੂੰ ਵਸਾਉਣਾ ਇੱਥੇ, ਹੈ ਨਾ, ਵੀ ਸਿੱਖਾਂ ਦੀ ਵੋਟਾਂ ਘੱਟ ਰਹਿ ਜਾਣ, ਸਰਕਾਰਾਂ ਇਹਨਾਂ ਦੇ ਹਿਸਾਬ ਨਾਲ ਬਣਨ। ਡੈਮੋਗ੍ਰਾਫੀ ਖਰਾਬ ਕਰਨੀ ਆ ਪੰਜਾਬ ਦੀ, ਪੰਜਾਬ ਤੇ ਕਬਜ਼ਾ ਕਰਨਾ ਇਹਨਾਂ ਨੇ।
ਪਤਾ ਨਹੀਂ ਮੈਂ ਸਹੀ ਹਾਂ ਗਲਤ ਹਾਂ, ਮੈਂ ਇਹ ਚੀਜ਼ ਨਾ ਹਰਿਆਣੇ 'ਚ ਨਹੀਂ ਐਕਸਪੀਰੀਅੰਸ ਕੀਤੀ।
ਹੈ ਨਹੀਂ ਬਾਈ, ਉਹ ਤੇ ਸਾਡੇ ਕੋਲ ਪ੍ਰਵਾਸੀ ਆਉਂਦੇ ਨੇ ਬਾਈ, ਅਸੀਂ ਉਹਨਾਂ ਤੋਂ ਕੰਮ ਕਰਾ ਕੇ ਉਹਨਾਂ ਨੂੰ ਵਾਪਸ ਭੇਜ ਦਿੰਦੇ ਹਾਂ ਵੀ ਭਾਈ ਹੈ, ਉਹਨਾਂ ਨੂੰ ਇੱਕ ਠੇਕੇਦਾਰ ਲੈ ਕੇ ਆਉਂਦਾ ਸਾਡੇ ਕੋਲ।
ਇਹਦਾ ਰੀਜ਼ਨ ਕੀ ਆ? ਅੱਛਾ,
ਅਸੀਂ ਇੱਕ ਠੇਕੇਦਾਰ ਨਾਲ ਗੱਲ ਕਰ ਲਈ ਵੀ ਭਾਈ ਸਾਡਾ ਝੋਨਾ ਲਾਉਣਾ ਤੂੰ, ਠੀਕ ਹੈ।
ਹੂੰ ਹੂੰ
ਝੋਨਾ ਆਇਆ, ਠੇਕੇਦਾਰ ਨੇ ਹਿਸਾਬ ਕਰਿਆ, ਪੈਸੇ ਵੱਟੇ, ਹੈ ਨਾ, ਤੇ ਉਹ ਆਪਣੇ ਵਾਪਸ ਚਲੇ ਜਾਂਦੇ ਨੇ। ਸਾਡਾ ਪੱਕੇ ਵਾਲਾ ਸਿਸਟਮ ਨਹੀਂ ਹੈਗਾ। ਅਸੀਂ ਆਪਣੇ ਪਿੰਡਾਂ 'ਚ ਕਿਹਾ ਹੋਇਆ ਵੀ ਇਹਨਾਂ ਦੀ ਵੋਟ ਨਹੀਂ ਬਣੂਗੀ, ਇਹਨਾਂ ਦੇ ਆਧਾਰ ਕਾਰਡ ਨਹੀਂ ਬਣਨਗੇ ਇੱਥੇ, ਉੱਧਰ ਨਹੀਂ ਕੋਈ ਇਹਨਾਂ ਨੂੰ ਮੂੰਹ ਲਾਉਂਦਾ।
ਅੱਛਾ।
ਸਾਡੀ ਤਾਂ ਜੁੱਤੀ ਤਕੜੀ ਆ ਬਹੁਤ, ਠੀਕ ਹੈ ਆ ਬਾਈ। ਸਾਨੂੰ ਮੈਂ ਤਾਂ ਮੈਂ ਮੈਂ ਤਾਂ ਪਰਸਨਲੀ ਨਹੀਂ, ਚਲੋ ਦੇਖੋ ਹੈ ਨਾ, ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਅਸੀਂ ਤਾਂ ਪਰਸਨਲੀ ਨਹੀਂ ਬਰਦਾਸ਼ਤ ਕਰ ਸਕਦੇ ਇਹਨਾਂ ਨੂੰ ਸਿਰ 'ਤੇ ਬੈਠਦੇ ਹੋਏ ਨੂੰ, ਠੀਕ ਹੈ, ਕਿਉਂਕਿ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਅਸੀਂ ਇਹਨਾਂ ਨੂੰ ਹੁਣ ਇਹ ਗੁਰਦੁਆਰੇ 'ਚ ਮੱਥਾ ਟੇਕਣ ਆਉਂਦੇ ਨੇ, ਕਦੀ ਰੋਕਦੇ ਅਸੀਂ ਇਹਨਾਂ ਨੂੰ? ਇਹ ਸਾਡੇ ਵਿੱਚ ਬੈਠ ਕੇ ਬਰਾਬਰ ਲੰਗਰ ਛਕਦੇ ਆ, ਹੈ ਨਾ, ਠੀਕ ਹੈ। ਦੇਖ ਸਾਡੇ 'ਚ ਕਿੰਨੇ ਸਮਾਨਤਾ ਰੱਖਦੇ ਆ ਇਹਨਾਂ ਲਈ, ਹੈ ਨਾ। ਫਿਰ ਜੇ ਕੋਈ ਸਾਡੇ ਸਿਰ 'ਤੇ ਬੈਠਣ ਦੀ ਕੋਸ਼ਿਸ਼ ਕਰੂਗਾ, ਠੀਕ ਹੈ, ਫਿਰ ਉਹ ਚੀਜ਼ ਥੋੜ੍ਹੀ ਆਪਾਂ ਬਰਦਾਸ਼ਤ ਕਰਾਂਗੇ। ਤੁਹਾਨੂੰ ਅਸੀਂ ਸਮਾਨਤਾ ਦੇ ਰਹੇ ਹਾਂ, ਬਰਾਬਰ ਦਾ ਅਧਿਕਾਰ ਸਾਰੇ ਪਾਸੇ ਨੂੰ ਦੇ ਰਹੇ ਹਾਂ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਲੁਧਿਆਣੇ 'ਚ ਲਿਆਉਣਾ, ਮੋਹਾਲੀ 'ਚ ਲਿਆਉਣਾ, ਠੀਕ ਹੈ, ਇਹ ਪੰਜਾਬ ਦੀ ਡੈਮੋਗ੍ਰਾਫੀ ਖਰਾਬ ਕਰਨ ਵਾਸਤੇ ਲਿਆਇਆ ਗਿਆ ਆ, ਪੰਜਾਬ 'ਤੇ ਕਬਜ਼ਾ ਕਰਨ ਵਾਸਤੇ ਲਿਆਇਆ ਗਿਆ ਆ, ਠੀਕ ਹੈ। ਹਮਲਾ ਕਹਿੰਦੇ ਆ ਜਿਹਨੂੰ, ਹੈ ਨਾ, ਇਹ ਸਭ ਹਮਲੇ ਦੇ ਰੂਪ ਹੁੰਦੇ ਨੇ, ਹੈ ਨਾ। ਹੁਣ ਇਹ ਸਿੱਧੇ ਨਹੀਂ ਸਾਡੇ ਗੋਲੀਆਂ ਮਾਰਦੇ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਟਾਈਮ ਆ, ਸਭ ਕੁਝ ਜੱਗ ਜ਼ਾਹਿਰ ਹੁੰਦਾ ਆ। ਇਹ ਹੁਣ ਕੀ ਕਰਨਗੇ, ਜਿਹੜਾ ਤਾਂ ਕੋਈ ਬੋਲਦਾ ਉਹਨੂੰ ਐਕਸੀਡੈਂਟ 'ਚ ਮਾਰ ਦੇਣਾ, ਠੀਕ ਹੈ, ਤੇ ਕੇਸ ਪਾ ਕੇ ਗੰਦੇ ਅੰਦਰ ਕਰ ਦੇਣਾ, ਕਿਰਦਾਰ ਕੁਸ਼ੀ ਕਰ ਦੇਣੀ, ਹੈ ਨਾ, ਵੀ ਲੋਕ ਇਹਦੇ ਪਿੱਛੇ ਨਾ ਤੁਰਨ। ਇਹੋ ਜਿਹੇ ਤਾਂ ਇਹ ਇਹ ਹਥਕੰਡੇ ਅਪਣਾਉਂਦੇ ਨੇ ਪਰਸਨਲੀ, ਹੈ ਨਾ। ਜਿਵੇਂ ਹੁਣ ਆਪਣਾ ਡੈਮਾਂ ਇਹਦੇ ਪਾਣੀ ਨੂੰ ਲੈ ਕੇ ਕਹਿੰਦੇ ਨੇ, ਹੜ੍ਹਾਂ ਨੂੰ ਲੈ ਕੇ, ਹੜ੍ਹਾਂ ਨੂੰ ਲੈ ਕੇ ਹਮਲਾ, ਠੀਕ ਹੈ। ਜਿਹੜਾ ਕਹਿੰਦਾ ਨਹੀਂ ਹਮਲਾ, ਭਾਈ ਕਿੰਨੀਆਂ ਵੀਡੀਓਸ ਆ ਗਈਆਂ ਹੈ ਉਹ ਦਿਨ।
ਤਾਂ ਤੁਸੀਂ ਜਾਂ ਮੈਨ ਮੇਡ ਸੀਗਾ ਇਹ?
ਨਹੀਂ, ਮੈਨ ਮੇਡ ਨਹੀਂ ਬਾਈ, ਸਟੇਟ ਮੇਡ। ਇਹ ਤਾਂ ਬੰਦੇ ਨਾ ਕੁਛ ਕੁ ਨਾ ਇਹੋ ਜਿਹੇ ਉਹ ਦੇ ਦਿੰਦੇ ਨੇ, ਟੈਗ ਦੇ ਦਿੰਦੇ ਨੇ, ਲੋਕ ਉਹਨਾਂ 'ਚ ਹੀ ਉਲਝ ਜਾਂਦੇ ਨੇ। ਭਾਈ ਸਟੇਟ ਮੇਡ ਹੈ। ਸਟੇਟ ਮੇਡ ਕਿਵੇਂ ਹੈ? ਸਾਡੇ ਵਾਲਿਆਂ ਦਾ ਕੀ ਹੋ ਗਿਆ, ਸਾਡੇ ਵਾਲੇ ਸਿਰਫ ਇੰਸਟਾਗ੍ਰਾਮ ਚਲਾਉਣ ਜੋਗੇ ਰਹਿ ਗਏ, ਫੇਸਬੁੱਕਾਂ ਜੋਗੇ ਰਹਿ ਗਏ, ਹੈ ਨਾ, ਪੜ੍ਹਦੇ ਨਹੀਂ ਹੈਗੇ। ਥੋੜ੍ਹਾ ਬਹੁਤਾ ਸਰਚ ਵੀ ਕਰ ਲਓਗੇ ਤਾਂ ਵੀ ਸਮਝ ਆ ਜਾਊਗਾ। ਕੈਲਾਸ਼ ਪਰਬਤ ਤੋਂ ਨਿਕਲਦੀ ਆ ਸਤਲੁਜ, ਠੀਕ ਹੈ, ਕਸ਼ਮੀਰ ਚੋਂ ਨਿਕਲਦੀ ਆ ਰਾਵੀ, ਹਿਮਾਚਲ ਪ੍ਰਦੇਸ਼ ਚੋਂ ਨਿਕਲਦੀ ਆ ਇਹ ਬਿਆਸ ਨਦੀ, ਹੈ ਨਾ।
ਤਿੱਬਤ, ਹਾਂ, ਤਿੱਬਤ ਤੋਂ। ਬਿਆਸ।
ਇਹਨਾਂ ਨੇ ਇੱਕ ਗੋਬਿੰਦ ਸਾਗਰ ਰਿਜ਼ਰਵਾਇਰ ਬਣਾਇਆ ਹੋਇਆ, ਛੱਤੀ ਕਿਲੋਮੀਟਰ ਚੌੜਾ ਉਹ, ਨੱਬੇ ਕਿਲੋਮੀਟਰ ਸ਼ਾਇਦ ਉਹਦੀ ਲੰਬਾਈ ਹੈ, ਇਹੋ ਜਿਹਾ ਕੁਛ ਆ, ਨੌ ਸੌ ਸੱਠ ਮੀਟਰ ਸ਼ਾਇਦ, ਨੌ ਸੌ ਪਤਾ ਨਹੀਂ ਛੇ ਸੌ ਕੁਛ ਮੀਟਰ ਉਹਦੀ ਡੂੰਘਾਈ ਆ। ਉਹਨੂੰ ਜੇ ਸੌ ਫੁੱਟ ਵੀ ਡਾਊਨ ਕਰ ਦਾਂਗੇ ਨਾ, ਜਿੰਨੀ ਕੁਦਰਤ ਬਰਸਦੀ ਆ ਹਿਮਾਚਲ ਦੇ ਅੰਦਰ, ਸੌ ਫੁੱਟ ਡਾਊਨ ਕਰ ਦੋਗੇ, ਹੈ ਨਾ, ਉਹ ਸਾਰਾ ਬੱਦਲ ਬੁੱਦਲ ਪੱਟੇ ਹੋਏ ਆਪਣੇ ਅੰਦਰ ਸਮੇਟ ਲੂਗੀ, ਥੱਲੇ ਪਾਣੀ ਨਹੀਂ ਆ ਸਕਦਾ ਕਦੇ, ਠੀਕ ਹੈ, ਇੰਨੀ ਕੈਪੈਸਿਟੀ ਹੈ ਉਹਦੀ, ਠੀਕ ਹੈ।
ਇੰਨੀ ਕੈਪੈਸਿਟੀ ਆ ਉਹਦੀ।
ਇਹ ਜੇ ਜਿੰਨਾ ਕੁ ਮੀਂਹ ਹੁਣ ਪੜਿਆ ਨਾ, ਇਹ ਤੋਂ ਪੰਜ ਗੁਣਾ ਮੀਂਹ ਵੀ ਪੜ ਜਾਊਗਾ ਨਾ, ਤਾਂ ਵੀ ਸਾਂਭ ਲੂਗਾ, ਉਹ ਇੰਨਾ ਕੁ ਵੱਡਾ ਹੈ। ਤੇ ਉਹਨਾਂ ਨੇ ਕੀ ਕਰਿਆ ਹੁਣ ਦੀ ਵਾਰ ਉੱਨੀ ਸੌ ਅਠਾਸੀ ਤੱਕ ਨਾ, ਜਦੋਂ ਆਪਣਾ ਇੱਥੇ ਆਪਣੀ ਲਹਿਰ ਸੀ ਹੈ ਨਾ ਆਜ਼ਾਦੀ ਦੀ, ਉਦੋਂ ਇਹਨਾਂ ਨੇ ਸਾਡੇ ਸਿੰਘਾਂ ਨੂੰ ਕੱਢਣ ਵਾਸਤੇ ਯੂਜ਼ ਕਰਿਆ ਸੀਗਾ, ਹੈ ਨਾ।
ਹੂੰ।
ਇਹਨੇ ਇਹਨੇ ਲਾ ਲਿਆ ਸੀ ਉਦੋਂ ਹਿਸਾਬ ਦਾ ਵੀ ਜੇ ਮਾਰਨਾ ਪੈ ਗਿਆ ਕੱਲ੍ਹ ਨੂੰ ਪਾਣੀ ਨਾਲ ਮਾਰ ਦਾਂਗੇ ਇਹਨਾਂ ਨੂੰ। ਤੇ ਹੁਣ ਇਹ ਕੀ ਕਰਦੇ ਨੇ, ਗੋਬਿੰਦ ਸਾਗਰ ਨੂੰ ਫੁੱਲ ਰੱਖਦੇ ਨੇ, ਨਹਿਰਾਂ ਤਾਂ ਬੰਦ ਪਈਆਂ ਨੇ ਸਾਰਾ ਸਾਲ, ਉਹ ਫੁੱਲ ਹੋਣਾ ਹੀ ਆਟੋਮੈਟਿਕਲੀ ਹੈ ਨਾ। ਪਿੱਛੇ ਜਿਹੜਾ ਪਾਣੀ ਬਰਸਦਾ, ਕੁਦਰਤ ਬਰਸਦੀ, ਉਹਨੂੰ ਸਾਰੇ ਨੂੰ ਇਕੱਠਾ ਕਰਕੇ ਛੱਡ ਦਿੰਦੇ ਸਾਡੇ ਕੋਲ, ਠੀਕ ਹੈ। ਵਾਟਰ ਨੂੰ ਐਜ਼ ਏ ਵੈਪਨ ਯੂਜ਼ ਕਰਿਆ ਇਹਨਾਂ ਨੇ, ਠੀਕ ਹੈ। ਇਹ ਚੀਜ਼ਾਂ ਸਮਝਣੀਆਂ ਪੈਣਗੀਆਂ, ਜੰਗ ਹੈ।
ਜੰਗ ਚੋਂ ਤੁਸੀਂ ਜਿੱਦਣ ਸਮਝੋਗੇ ਜੰਗ ਚੋਂ ਨਾ ਉਹ ਮਾਰਨਾ ਚਾਹੁੰਦੇ ਨੇ, ਤੁਸੀਂ ਬਚਣਾ ਹੈ, ਠੀਕ ਹੈ, ਉਦਣ ਤੁਹਾਡਾ ਹੱਲ ਹੋ ਜਾਊਗਾ। ਜੇ ਤੁਸੀਂ ਸਮਝੋਗੇ ਐ ਨਹੀਂ ਫਿਰੀ ਜਾਓਗੇ ਜੀ ਹਾਂ ਜੀ ਮੈਂ ਅੱਜ ਗੱਡੀ ਲੈ ਲੈਣਾ, ਅੱਜ ਮੈਂ ਇੱਧਰ ਲੈ ਲੈਣਾ, ਸੋਚ ਤੁਹਾਡੀ ਹੈਗੀ ਨਹੀਂ ਕੋਈ, ਵਿਚਾਰਧਾਰਾ ਤੁਹਾਡੀ ਹੈਗੀ ਨਹੀਂ ਕੋਈ, ਫਿਰ ਖਾਈ ਜਾਓ ਭਾਈ ਛਿੱਤਰ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਨਿਕਲੇ ਹੋਏ ਨਾ ਰਾਹਾਂ ਦੇ, ਸਾਨੂੰ ਤਾਂ ਪਤਾ ਪਤਾ ਮਰੇ ਜਾਣਾ ਇੱਕ ਦਿਨ, ਹੈ ਨਾ, ਠੀਕ ਹੈ, ਕਿਉਂਕਿ ਕੋਈ ਪਸੰਦ ਥੋੜ੍ਹੀ ਕਰਦੀ ਹੈ ਸੈਂਟਰ ਇਹਨਾਂ ਗੱਲਾਂ ਨੂੰ, ਠੀਕ ਹੈ। ਪਰ ਆਪਾਂ ਤਾਂ ਇਹ ਕਹਿੰਦੇ ਹਾਂ ਵੀ ਭਾਈ ਜਾਗ ਜੋ, ਠੀਕ ਹੈ, ਗੁਲਾਮ ਹੋ ਤੁਸੀਂ, ਹੈ ਨਾ, ਜਾਗ ਜੋ ਭਾਈ, ਆਜ਼ਾਦੀ ਦੀ ਸੋਚ ਰੱਖੋ ਇਹਨੂੰ ਦਿਮਾਗ ਨੂੰ। ਜਦੋਂ ਤੱਕ ਆਜ਼ਾਦ ਹੋਣ ਦੀ ਸੋਚ ਨਹੀਂ ਰੱਖੋਗੇ ਤੁਸੀਂ ਸੰਘਰਸ਼ ਵੀ ਨਹੀਂ ਕਰ ਸਕਦੇ।
ਅੱਛਾ, ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ ਹੁਣ ਅੰਬਾਲੇ ਦੀ, ਜਿੱਥੇ ਸ਼ਾਇਦ ਜੈ ਸਿੰਘ ਜਲਬੇੜਾ ਜਿਹੜੇ ਤੁਹਾਡੇ ਪਿਤਾ ਜੀ ਨੇ, ਉਹ ਕਿਰਪਾਨ ਦਾ ਮਸਲਾ ਸੀਗਾ ਕੋਈ ਨਾ, ਕਿ ਇੱਕ ਪੁਲਿਸ ਅਫੀਸਰ ਹੈ, ਉਹਨੇ ਕੋਈ ਗਾਤਰੇ ਨੂੰ ਹੱਥ ਪਾਇਆ। ਇਹ ਮਸਲਾ ਕੀ ਸੀਗਾ ਇਹ?
ਮਸਲਾ ਤਾਂ ਇਹ ਸੀਗਾ ਵੀ ਦੇਖੋ ਅਸੀਂ ਤਾਂ ਸੇਵਾ ਵਿੱਚ ਨਿਕਲੇ ਸੀ, ਹੈ ਨਾ, ਅਤੇ ਬੰਨ ਬੰਨਣ ਜਾ ਰਹੇ ਸੀ ਬਾਪੂ ਹੁਣੀ, ਵਿੱਚ ਪਬਲਿਕ ਆਪਣੇ ਇਲਾਕੇ ਦੀ ਇਕੱਠੀ ਹੋਈ ਸੀ, ਉਹ ਕੋਈ ਮੋਟਰਾਂ ਦਾ ਰੌਲਾ ਸੀਗਾ, ਪਤਾ ਲੱਗ ਗਿਆ ਉੱਥੇ ਵੀ ਸੀ ਐਮ ਆ ਰਿਹਾ। ਵੀ ਡੈਡੀ ਨੂੰ ਕਹਿੰਦੇ ਵੀ ਚਲੋ ਗੱਲ ਕਰ ਲੈਂਦੇ ਹਾਂ ਉਹਦੇ ਨਾਲ। ਪੁਲਿਸ ਨੇ ਤਾਂ ਕਹਿ ਵੀ ਦਿੱਤਾ ਵੀ ਕੋਈ ਨਹੀਂ ਗੱਲ ਕਰ ਲਓ ਜਾ ਕੇ, ਹੈ ਨਾ, ਪਰ ਇੱਕ ਮੈਡਮ ਸੀਗੀ ਉਹ ਵਿੱਚ ਰੋਕਣ ਲੱਗ ਗਈ, ਰੋਕਦੀ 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 ਆ। ਪਹਿਲੀ ਤਾਂ ਲੇਡੀਜ਼ ਦਾ ਮਤਲਬ ਨਹੀਂ ਬਣਦਾ, ਹੈ ਨਾ, ਜਦੋਂ ਯਾਰ ਉਸ ਉੱਥੇ ਐਸ ਐਚ ਓ ਹੈਗੇ ਨੇ, ਹੋਰ ਹੈਗੇ ਨੇ, ਹੈ ਨਾ, ਅਤੇ ਬੰਦੇ ਹੈਗੇ ਨੇ ਉੱਥੇ, ਹੈ ਨਾ, ਔਰਤ ਦਾ ਕੀ ਮਤਲਬ, ਔਰਤ ਦਾ ਇਹ ਅਤੇ ਇਹ ਕੀ ਕਰਦੇ ਨੇ, ਔਰਤਾਂ ਨੂੰ ਅੱਗੇ ਕਰਦੇ ਨੇ, ਹੈ ਨਾ, ਉੱਧਰ ਰੋਕਣ ਵਾਸਤੇ ਉਹਨੇ ਫਿਰ ਬਾਪੂ ਦੇ ਗਾਤਰੇ ਨੂੰ ਵੀ ਹੱਥ ਪਾਇਆ, ਠੀਕ ਹੈ। ਉਹ ਤਾਂ ਚਲੋ ਯਾਰ ਸਾਨੂੰ ਸਿਖਾਇਆ ਹੋਇਆ ਸਾਡੇ ਗੁਰੂਆਂ ਨੂੰ ਵੀ ਔਰਤ ਨੂੰ ਨਹੀਂ ਛੇੜਨਾ, ਔਰਤ ਤੋਂ ਦੂਰ ਰਹਿਣਾ, ਹੈ ਨਾ, ਜਗ ਜਨਨੀ ਹੈ, ਰਾਜੇ ਮਹਾਰਾਜੇ ਪੈਦਾ ਕਰਦੇ, ਸਤਿਕਾਰ ਵੱਡਾ, ਹੈ ਨਾ। ਜੇ ਉਹਦੇ ਬਾਪੂ ਪੁੱਤ ਕੋਲ ਲੱਗ ਜਾਂਦਾ, ਹੈ ਨਾ, ਤਾਂ ਵੀ ਉਹਨਾਂ ਨੇ ਵੱਡਾ ਕੇਸ ਬਣਾ ਦੇਣਾ ਸੀਗਾ। ਤਾਂ ਉਹ ਗੱਲ ਹੋਈ, ਹੈ ਨਾ, ਫਿਰ ਗਾਤਰਾ ਟੁੱਟ ਕੇ ਸ੍ਰੀ ਸਾਹਿਬ ਥੱਲੇ ਗਿਰ ਗਏ, ਹੈ ਨਾ, ਅਤੇ ਫਿਰ ਉਹ ਤੋਂ ਬਾਅਦ ਫਿਰ ਇਕੱਠ ਕਰਿਆ ਸੀਗਾ, ਮਾਫੀ ਮੰਗੀ ਉਸਨੇ ਮੈਡਮ ਨੇ, ਪਰ ਛੱਡਤਾ ਵੀ ਸੰਗਤ ਕਹਿੰਦੀ ਵੀ ਕੋਈ ਨਹੀਂ, ਮਾਫੀ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ, ਵੀ ਗੁਰੂਆਂ ਨੇ ਮਾਫੀ ਨੂੰ ਬਹੁਤ ਵੱਡਾ ਦਰਜਾ ਦਿੱਤਾ ਹੋਇਆ। ਪਰ ਉਹਨਾਂ ਤੋਂ ਬਾਅਦ ਵੀ ਦੇਖ ਲਓ, ਉਹਨਾਂ ਨੇ ਦੋ ਦਿਨਾਂ ਬਾਅਦ ਮੇਰੇ ਇਲਾਕੇ 'ਚ ਉਹਦੀ ਟਰਾਂਸਫਰ ਕਰਤੀ, ਦੋ ਦਿਨਾਂ ਬਾਅਦ, ਹੈ ਨਾ। ਵੀ ਉਹ ਸਾਈਡ ਮੇਰੇ 'ਤੇ ਕੋਈ ਗੰਦਾ ਪਰਚਾ ਪਾਉਣ ਨੂੰ ਫਿਰਦੇ ਹੋਣਗੇ ਜਾਂ ਕੁਛ ਵੀ, ਹੈ ਨਾ, ਕੱਲ੍ਹ ਨੂੰ ਨੁਕਸਾਨ ਕਰਨ ਨੂੰ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਅਸੀਂ ਤਾਂ ਕਹਿੰਦੇ ਹਾਂ ਵੀ ਇਹ ਨਾ ਇਹ ਗੰਦੀ ਸਾਜ਼ਿਸ਼ਾਂ ਨੂੰ ਬੰਦ ਕਰਕੇ ਗੋਲੀ ਮਾਰਨੀ ਹੈ, ਛਾਤੀ 'ਚ ਮਾਰੋ, ਠੀਕ ਹੈ। ਅਸੀਂ ਤਾਂ ਇੰਨਾ ਵੀ ਵਿਸ਼ਵਾਸ ਦਿਵਾਉਂਦੇ ਹਾਂ ਪੁਲਿਸ ਵਾਲਿਆਂ ਨੂੰ ਵੀ ਭਾਈ ਸਰਕਾਰ ਨੂੰ ਵੀ ਮੇਰੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਵੀ ਨਹੀਂ ਹੋਊਗੀ, ਵੀ ਹਾਂ ਵੀ ਮੇਰੇ ਬੱਚੇ ਨੂੰ ਇਨਸਾਫ ਦਿਓ, ਤੁਸੀਂ ਮਾਰਤਾ, ਠੀਕ ਹੈ, ਕੰਮ ਨਿਬੇੜੋ ਜਾਂ ਨਿਬੜਦਾ ਤੁਹਾਡੇ ਦਾ, ਸਾਫ਼ ਜਿਹੀ ਗੱਲ ਹੈ, ਠੀਕ ਹੈ। ਪਰ ਇਹ ਘੁੱਟ ਘੁੱਟ ਗਏ ਨੇ ਤੁਹਾਡੇ ਤੋਂ, ਇਹ ਕਦੇ ਇਹ ਕਰਤਾ, ਕਦੇ ਉਹ ਕਰਤਾ, ਕਦੇ ਗੰਦਾ ਪਰਚਾ ਪਾਤਾ।
ਇਹ ਇੱਕ ਪਹਿਲਾਂ ਪਹਿਲਾਂ ਇੱਕ ਵੀਡੀਓ ਆਈ ਸੀ ਜਦੋਂ ਤੁਸੀਂ ਜੇਲ੍ਹ ਦੇ ਵਿੱਚ ਸੀਗੇ ਤੁਹਾਡੇ ਮਾਤਾ ਜੀ ਦੀ, ਤੇ ਜਿਹਦੇ ਵਿੱਚ ਥੋੜ੍ਹੇ ਜਿਹੇ ਭਾਵੁਕ ਹੋ ਗਏ ਸੀ ਵੀ ਤੁਹਾਡਾ ਕੀ ਹਾਲ ਹੈ। ਫਿਰ ਤੁਹਾਡੇ ਪਿਤਾ ਜੀ ਦੀ ਇੱਕ ਆਇਆ ਸੀ ਉਹਦੇ ਵਿੱਚ ਕਮੈਂਟ ਕਿ ਰੋਣਾ ਨਹੀਂ ਹੈਗਾ, ਕਿ ਚਾਹੇ ਮੇਰੇ ਪੁੱਤ ਨੂੰ ਉੱਥੇ ਗੋਲੀ ਮਾਰ ਦੇਵੇ।
ਬਿਲਕੁਲ ਬਾਈ ਯਾਰ ਦੇਖੋ ਮਾਤਾ ਆ,
ਬਲਕਿ ਇੱਦਾਂ ਪਰਿਵਾਰ ਵਾਲੇ ਇੰਨੇ ਇੰਨੇ ਦਲੇਰ ਹੈਗੇ ਆ।
ਹਾਂ ਮਾਂ ਆ, ਮਾਂ ਤਾਂ ਯਾਰ ਦੇਖੋ ਮਾਂ ਦੇ ਤਾਂ ਆਪਾਂ ਯਾਰ ਸਾਰੇ ਹੀ ਆ, ਤੁਸੀਂ ਵੀ ਹੋ। ਮੇਰੇ ਮਾਂ ਬਾਪ ਬਹੁਤ ਚੜ੍ਹਦੀ ਕਲਾ ਵਾਲੇ ਨੇ, ਚੜ੍ਹਦੀ ਕਲਾ 'ਚ ਕਰਤੇ ਯਾਰ ਪਰਮਾਤਮਾ ਨੇ, ਹੈ ਨਾ, ਹੁਣ ਤੋਂ ਵੀ ਸਿੰਘ ਸੱਜ ਗਏ ਅਤੇ ਉਹਨਾਂ ਦੇ ਉਹਨਾਂ 'ਚ ਬਹੁਤ ਜਿਗਰਾ ਲਾ ਲਓ, ਹੈ ਨਾ, ਕਿਰਪਾ ਉਹਨਾਂ ਦੇ ਬਹੁਤ ਮਾਲਕ ਦੀ। ਬਾਈ ਸੱਚ ਤੇ ਬਹਾਦਰੀ ਦੀ ਲੜਾਈ ਲੜਨੀ ਆ, ਸੱਚ 'ਚ ਔਕੜਾਂ ਵੀ ਆਉਣਗੀਆਂ, ਬਹਾਦਰੀ 'ਚ ਵੀ ਔਕੜਾਂ ਆਉਣਗੀਆਂ, ਸੀਗਾ ਸਭ ਕੁਝ ਹੋਊਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਜਦ ਜ਼ਿੰਦਗੀ ਜੀਣੀ ਹੈ ਤਾਂ ਸੱਚ ਤੇ ਬਹਾਦਰੀ ਨਾਲ ਜੀਣੀ ਹੈ।
ਜਿਹੜੀ ਤੁਸੀਂ ਗੱਲ ਕਹਿ ਰਹੇ ਸੀਗੇ ਉਹ ਗਾਤਰੇ ਵਾਲੀ ਗੱਲ ਹੋਈ ਸੀ, ਉਸ ਦਿਨ ਇੱਕ ਵੀਡੀਓ ਵੀ ਆਈ ਸੀ ਤੁਹਾਡੇ ਪਿਤਾ ਜੀ ਤੇ ਹੋਰ ਜਿਹੜੇ ਜਥੇਬੰਦੀ ਦੇ ਮੈਂਬਰ ਸੀਗੇ, ਉਹ ਸੀਐਮ ਦੇ ਨਾਲ ਗੱਲ ਵੀ ਕਰ ਰਹੇ ਸੀ, ਹਨਾ? ਤੇ ਉਹ ਗੱਲ ਬੜੀ ਸਹਿਜ ਤਰੀਕੇ ਨਾਲ ਹੋ ਰਹੀ ਸੀ ਨਾ, ਤੇ ਇੰਨੀ ਤਾਂ ਕੋਈ ਗੱਲ ਵੀ ਨਹੀਂ ਸੀਗੀ, ਫਿਰ ਵੀ ਇੱਦਾਂ ਰੋਕੋ ਕਿਸੇ ਨੂੰ।
ਗੱਲ ਯਾਰ ਉਹੀ ਤਾਂ ਹੈਗੀ ਆ ਨਾ, ਹੁਣ ਸੀਐਮ ਕਿਹੜਾ ਜਾਣਦਾ ਨਹੀਂ ਹੈਗਾ ਸਾਨੂੰ।
ਹੂੰ
ਸੀਐਮ ਨੂੰ ਪਤਾ ਨਹੀਂ ਹੈਗਾ ਨਵਦੀਪ ਹੁਣੀ ਕੌਣ ਨੇ, ਜਾਂ ਜੈ ਸਿੰਘ ਕੌਣ ਹੈ, ਬੀਕੇ ਸ਼ਹੀਦ ਭਗਤ ਸਿੰਘ ਕੌਣ ਆ। ਉਹਨੂੰ ਪਤਾ ਵੀ ਜੇ ਇਹ ਗੱਲ ਪੈ ਗਈ ਮੇਰੇ ਮੇਰੇ ਮੈਨੂੰ ਕਿਤੇ ਆਣ ਵੀ ਨਹੀਂ ਦਿਆ ਕਰਨਗੇ, ਝੰਡੇ ਠਾਏ ਖੜ੍ਹ ਜਾਇਆ ਕਰਨਗੇ। ਗੱਲ ਕਰਨੀ ਪੈਂਦੀ ਆ ਉਹਨਾਂ ਨੂੰ, ਗੱਲ ਇਸ ਕਰਕੇ ਕਰਨੀ ਪੈਂਦੀ ਹੈ, ਜਥੇਬੰਦੀ ਦੀ ਜੁੱਤੀ ਤਕੜੀ ਹੈ, ਠੀਕ ਹੈ। ਸਾਡੇ ਕੋਲ ਇਹੋ ਜਿਹੇ ਬੰਦੇ ਨੇ ਜਥੇਬੰਦੀ ਤੋਂ ਬਾਬੇ ਦੀ ਮਿਹਰ ਨਾਲ ਤਕੜੀ ਹੋਣ ਲੱਗੀ ਜਥੇਬੰਦੀ ਬਹੁਤ। ਨਹੀਂ ਜਿੰਨੇ ਕੁ ਵੀ ਹੈਗੇ ਇਹੋ ਜਿਹੇ ਆ ਨਾ, ਜਿਹੜਾ ਵਿਕਣ ਵਾਲਾ ਨਹੀਂ ਹੈਗਾ ਕੋਈ। ਕੋਈ ਸਰਕਾਰ ਤੋਂ ਲਾਇਸੈਂਸ ਬਣਵਾਉਣ ਨਹੀਂ ਅਸੀਂ ਜਾਂਦੇ, ਅਸੀਂ ਤਾਂ ਮਰਨ ਜਾਂਦੇ ਹਾਂ ਜਿੱਧਰ ਨੂੰ ਵੀ ਜਾਂਦੇ ਹਾਂ। ਅੱਜ ਤੱਕ ਦਾ ਰਿਕਾਰਡ ਹੈ, ਜਿਹੜਾ ਅਖਾੜਾ ਛੇੜਿਆ ਸਾਰਿਆਂ ਨੂੰ ਨਿਬੇੜ ਕੇ ਹਟੇ ਹਾਂ। ਐ ਨਹੀਂ ਹੈਗਾ ਵੀ ਇੱਕ ਛੇੜਾ ਅੱਧਾ ਬੰਦ ਕਰਤਾ ਫਿਰ ਬੰਦ ਕਰਤਾ, ਨਾ ਭਾਈ ਇਹ ਸਿਸਟਮ ਨਹੀਂ ਹੈਗਾ। ਜਿਹੜੀ ਲੜਾਈ ਲੜਦੇ ਹਾਂ ਠੋਕ ਕੇ ਲੜਦੇ ਹਾਂ ਅਤੇ ਠੋਕ ਕੇ ਗੱਲ ਕਰਦੇ ਨੇ। ਲੀਡਰ ਅੱਛੇ ਨੇ, ਸਾਨੂੰ ਸਮਝਾ ਕੇ ਰੱਖਦੇ ਨੇ, ਅਸੀਂ ਬਹੁਤ ਗਲਤੀਆਂ ਕਰਦੇ ਹਾਂ, ਸਾਨੂੰ ਸਮਝਾਉਂਦੇ ਨੇ, ਅਸੀਂ ਵੀ ਉਹਨਾਂ ਤੋਂ ਸਿੱਖਦੇ ਹਾਂ। ਰਲ ਮਿਲ ਕੇ ਇੱਕ ਅਖਾੜਾ ਚੱਲਿਆ ਹੋਇਆ ਜਥੇਬੰਦਕ, ਜਿਵੇਂ ਜਥੇਬੰਦਕ ਰਹਿਣਾ ਹੁੰਦਾ ਹੈ ਨਾ, ਕੁਛ ਮਰਿਆਦਾ ਰੱਖਣੀ ਪੈਂਦੀ ਹੈ, ਕੁਛ ਬੋਲਬਾਣੀ ਦੀ ਮਰਿਆਦਾ ਰੱਖਣੀ ਪੈਂਦੀ ਹੈ, ਕੁਛ ਜਥੇਬੰਦੀ ਦੇ ਵੀ ਰੂਲਸ ਹੁੰਦੇ ਨੇ, ਉਹ ਵੀ ਫੋਲੋ ਕਰਨੇ ਪੈਂਦੇ ਨੇ। ਅਸੀਂ ਕਈ ਵਾਰ ਉੱਪਰ ਵੀ ਟੱਪ ਜਾਂਦੇ ਹਾਂ, ਫਿਰ ਵੀ ਸਾਨੂੰ ਮਾਫ ਕਰ ਦਿੰਦੇ ਨੇ ਕਿਉਂਕਿ ਬੱਚੇ ਹਾਂ ਅਸੀਂ, ਹੈ ਨਾ, ਨਵਾਂ ਖੂਨ ਆ ਅਤੇ ਸਾਰੇ ਤਰੀਕੇ ਨਾਲ ਚੱਲਣਾ ਪੈਂਦਾ। ਪਰ ਬਾਬੇ ਦੀ ਬਹੁਤ ਮਿਹਰ ਆ ਵੀ ਅਕਲ ਵੀ ਬਥੇਰੀ ਦੇ ਰਿਹਾ ਪਰਮਾਤਮਾ ਹਰ ਰੋਜ਼। ਮੱਤ ਦੇਣੀ ਕਿਹਨੇ ਆ? ਗੁਰੂ ਰਾਮਦਾਸ ਮਹਾਰਾਜ ਨੇ ਦੇਣੀ ਆ ਨਾ, ਵਾਹਿਗੁਰੂ ਨੇ ਦੇਣੀ। ਅਰਦਾਸ ਕਰੋ ਭਾਈ, ਸਵੇਰੇ ਉੱਠ ਕੇ ਅਰਦਾਸ ਕਰੋ, ਇਹੋ ਜਿਹੀ ਇਹੋ ਜਿਹੀ ਇਹੋ ਜਿਹੀ ਇਹੋ ਜਿਹਾ ਖੋਪੜਾ ਖੋਲ੍ਹ ਦੂੰਗਾ ਨਾ, ਸਭ ਕੁਝ ਭਰ ਦੂਗਾ ਅੰਦਰ, ਆਪੇ ਭਰ ਦੂਗਾ। ਨਵਦੀਪ ਤਾਂ ਹੈਗਾ ਨਹੀਂ ਸੀ ਐਵੇਂ ਦਾ, ਨਵਦੀਪ ਨੂੰ ਤਾਂ ਪਤਾ ਹੀ ਨਹੀਂ ਸੀ ਸਿੱਖੀ ਦਾ ਫਲਸਫਾ ਕੀ ਹੈ, ਨਵਦੀਪ ਨੂੰ ਤਾਂ ਪਤਾ ਨਹੀਂ ਸੀ ਸਿੱਖੀ ਚੀਜ਼ ਕੀ ਹੈ, ਠੀਕ ਹੈ ਨਾ। ਪਰ ਉਹ ਜਦੋਂ ਤੁਸੀਂ ਅਰਦਾਸ ਕਰਦੇ ਹੋ, ਬਾਣੀ ਪੜ੍ਹਦੇ ਹੋ, ਸੱਚੇ ਹੁੰਦੇ ਹੋ, ਅਰਦਾਸ ਸੱਚੀ ਸੁਣਦਾ ਫਿਰ ਪਰਮਾਤਮਾ। ਉਹ ਇਹੋ ਜਿਹੇ ਇਹੋ ਜਿਹੇ ਰੋਮ ਖੋਲ੍ਹ ਦਿੰਦਾ ਨਾ, ਲੈ ਇਹ ਵੀ ਭਰ ਦੇਣਾ ਤੇਰੇ ਅੰਦਰ, ਇਹ ਪਰ ਇੰਨਾ ਕੁਛ ਭਰਤਾ ਨਾ ਬਾਬੇ ਨੇ ਅੱਜ ਦੀ ਡੇਟ 'ਚ, ਹੈ ਨਾ, ਕਿਸੇ ਵੀ ਮੁੱਦੇ ਨੂੰ ਲੈ ਕੇ, ਹੈ ਨਾ, ਵੀ ਹਾਂ ਆਪਾਂ ਅੱਜ ਬੋਲ ਸਕਦੇ ਹਾਂ, ਸੱਚਾਈ ਦੱਸ ਸਕਦੇ ਹਾਂ, ਸਰਕਾਰਾਂ ਦੀ ਦੱਸ ਸਕਦੇ ਹਾਂ, ਰਾਜਤੰਤਰ ਦੀ ਦੱਸ ਦੱਸ ਸਕਦੇ ਹਾਂ, ਜਾਂ ਰਾਜ ਕਿਵੇਂ ਦਾ ਹੋਣਾ ਚਾਹੀਦਾ ਉਹ ਵੀ ਦੱਸ ਸਕਦੇ ਹਾਂ, ਕਿਵੇਂ ਆਊਗਾ ਉਹ ਵੀ ਦੱਸ ਸਕਦੇ ਹਾਂ। ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ ਖਾ ਰਾਜ ਕਰਨਾ ਭਾਈ ਆਪਾਂ ਨੇ, ਹੈ ਨਾ, ਇੱਕ ਸਮਾਨਤਾ ਦਾ ਰਾਜ ਕਰਨਾ, ਸੱਚ ਦਾ ਰਾਜ ਕਰਨਾ, ਜਿੱਥੇ ਜ਼ੁਲਮ ਨਹੀਂ ਹੋਊਗਾ ਕਿਸੇ, ਸਭ ਨੂੰ ਇਨਸਾਫ ਮਿਲੂਗਾ, ਹੈ ਨਾ, ਸਾਰੇ ਧਰਮਾਂ ਦਾ ਸਮਾਨ ਹੋਊਗਾ, ਕੋਈ ਜਾਤ ਪਾਤ ਨਹੀਂ ਹੋਊਗੀ, ਸਰਬੱਤ ਦਾ ਭਲਾ ਹੋਊਗਾ, ਹੈ ਨਾ। ਕਿਰਪਾ ਹੋਣੀ ਹੈ ਬਾਬੇ ਦੀ ਬਹੁਤ ਅੱਗੇ ਜਾ ਕੇ, ਚੜ੍ਹਦੀ ਕਲਾ ਹੈ।
ਬਿਲਕੁਲ ਜੀ। ਸੋ ਰਾਜ ਗੁਰੂ ਗੋਬਿੰਦ ਸਿੰਘ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਰਾਜ ਦੀ ਗੱਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਕੀਤੀ ਹੈ ਤੇ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਵੀ ਕਰਕੇ ਵਿਖਾਇਆ ਸੀ ਪੰਜਾਬ ਦੇ ਵਿੱਚ ਹਲੇਮੀ ਰਾਜ।